ਅੰਮ੍ਰਿਤਸਰ ਦੀ ਲੋਹੜੀ ਤੇ ਲਾਹੌਰ ਦੀ ਬਸੰਤ ਜਦੋਂ ਮੇਲ, ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਜਦੋਂ ਲਾਹੌਰ ਦੀ ਬਸੰਤ ਦੀ ਕਿਉਂ ਗੱਲ ਕਰ ਰਿਹਾ ਵਾਂ, ਕਿਉਂਕਿ ਉੱਥੇ ਦੀ ਜਿਹੜੇ ਡਿਜ਼ਾਈਨ ਦੇ ਗੁੱਡੇ, ਉੱਥੋਂ ਦੀ ਜਿਹੜੀ ਵੈਰਾਈਟੀ, ਉੱਥੋਂ ਦੀ ਜਿਹੜੀ ਪਤੰਗਬਾਜ਼ੀ ਜਦੋਂ ਅੰਮ੍ਰਿਤਸਰ ਦੇ ਵਿੱਚ ਮਿਲੇ ਔਰ ਅੰਮ੍ਰਿਤਸਰ ਦੀ ਲੋਹੜੀ ਦੇ ਵਿੱਚ ਲਾਹੌਰ ਦਾ ਤੜਕਾ ਵੀ ਲੱਗਿਆ ਹੋਵੇ, ਸੋ ਮਜ਼ਾ ਹੀ ਕੁਝ ਹੋਰ ਹੁੰਦਾ। ਸੋ ਲੋਹੜੀ ਨਜ਼ਦੀਕ ਹੈਗੀ ਹੈ ਔਰ ਇਸ ਦੇ ਨਾਲ ਨਾਲ 21 ਤਾਰ ਡੋਰ, 16 ਤਾਰ, 18 ਤਾਰ, ਜਿਹੜੀ ਕਿ ਡਰੈਗਨ ਕਾਤਲ ਡੋਰ ਤੇ ਵਾਰ ਕਰਨ ਲਈ ਵੀ ਬਿਲਕੁਲ ਤਿਆਰ ਹੋਵੇ। ਮੈਂ ਗੱਲ ਕਰ ਰਿਹਾ ਵਾਂ ਮਨਮੋਹਨ ਜੀ, ਜਿਹੜੇ ਕਿ ਪੁਤਲੀ ਘਰ ਚੌਂਕ ਦੇ ਵਿੱਚ 70 ਸਾਲਾਂ ਤੋਂ ਜਿਹੜਾ ਇਸ ਪਤੰਗਬਾਜ਼ੀ ਦੇ ਸ਼ੌਕੀਨਾਂ ਦੇ ਸ਼ੌਕ ਪੂਰੇ ਕਰ ਰਹੇ ਨੇ। ਔਰ ਪਤੰਗਾਂ ਦੀ ਗੱਲ ਕਰਾਂ ਤਾਂ ਪਤੰਗਾਂ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਸਮਝੌਤਾ ਨਹੀਂ ਹੈ ਔਰ ਲਗਾਤਾਰ ਲੋਕਾਂ ਨੂੰ ਜਿਹੜੀ ਹੈ ਵਧੀਆ ਪਤੰਗ ਦੇ ਰਹੇ ਆ, ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਹੈ। ਔਰ ਡੋਰਾਂ ਦੀ ਗੱਲ ਕਰਾਂ ਸੋ ਹਰ ਸਾਲ ਜਿਹੜੀ ਹੈ ਚਾਈਨੀਜ਼ ਡੋਰ ਦੇ ਖਿਲਾਫ ਮੁਹਿੰਮ ਚਲਾਉਂਦੇ ਆ ਔਰ ਲੋਕਾਂ ਨੂੰ ਇੰਡੀਅਨ ਡੋਰ ਦੇ ਨਾਲ ਜੋੜਦੇ ਆ, ਕਿਉਂਕਿ ਕਲਚਰ ਸਾਡਾ ਬੋਲਦਾ ਹੈ ਕਿ ਜਦੋਂ ਇੰਡੀਅਨ ਟਾਈਮ ਸੀਗਾ, ਇੰਡੀਅਨ ਡੋਰ ਦਾ ਟਾਈਮ ਸੀ, ਤਾਂ ਪਤੰਗਬਾਜ਼ੀ ਦਾ ਸ਼ੌਕ ਹੀ ਜਿਹੜਾ ਅਲੱਗ ਸੀਗਾ। ਸੋ ਹੁਣ ਉਸ ਸ਼ੌਕ ਨੂੰ ਦੁਬਾਰਾ ਬਿਲਕੁਲ ਜਾਗਰੂਕ ਕਰ ਰਹੇ ਔਰ ਲਗਾਤਾਰ ਲੋਕਾਂ ਦੀ ਗੱਲ ਕਰ ਰਹੇ ਆ। ਸੋ ਮਨਮੋਹਨ ਜੀ ਜਿਹੜੀ ਕਿ ਤਿੰਨ ਪੀੜ੍ਹੀਆਂ ਤੋਂ ਲਗਾਤਾਰ ਪਤੰਗਬਾਜ਼ੀ ਦੀ ਸ਼ੌਕ ਨੂੰ ਪੂਰਾ ਕਰ ਰਹੀ ਹੈ ਔਰ ਚੌਥੀ ਪੀੜ੍ਹੀ ਵੀ ਤਿਆਰ ਹੋ ਰਹੀ ਹੈ, ਕਿਉਂਕਿ 70 ਸਾਲਾਂ ਦਾ ਇਤਿਹਾਸ ਛੋਟਾ ਨਹੀਂ ਹੁੰਦਾ ਵਾ। ਖਾਸ ਕਰ ਕਿਲ੍ਹੇ ਦੇ ਵਿੱਚ, ਜਦੋਂ ਕਿਲ੍ਹੇ ਜਿਹਨੂੰ ਪਾਥੀਆਂ ਵਾਲੇ ਗਰਾਊਂਡ ਕਹਿੰਦੇ ਆ, ਜਦੋਂ ਪਤੰਗ ਉੱਡਦੀ ਸੀ, ਸੋ ਹਰ ਕੋਈ ਜਿਹੜੇ ਉੱਥੇ ਪਤੰਗਬਾਜ਼ੀ ਦੇ ਸ਼ੌਕੀਨ ਜਿਹੜੇ ਉੱਥੇ ਦੇਖਣ ਜਾਂਦੇ ਸੀ। ਸੋ ਉਸ ਤਰ੍ਹਾਂ ਦੀ ਪਤੰਗਾਂ, ਉਸ ਤੋਂ ਵੀ ਵੱਧ ਪਤੰਗਾਂ ਜਿਹੜੀਆਂ ਇਸ ਵਾਰ ਲੋਹੜੀ ਦੇ ਵਿੱਚ ਆਈਆਂ। 2025 ਚੜ੍ਹ ਚੁੱਕਿਆ, ਚੰਦ ਦਿਨ ਲੋਹੜੀ ਬਾਕੀ ਨੇ। ਸੋ ਸਾਡੇ ਨਾਲ ਉਹਨਾਂ ਦੇ ਬੇਟੇ ਜਿਹੜੇ ਆ, ਅਮਿਤ ਮਹਿਤਾ ਜਿਹੜੇ ਆ, ਉਹ ਹੈਗੇ ਆ, ਉਹਨਾਂ ਨਾਲ ਗੱਲ ਕਰਦੇ ਆ ਕਿ ਖਾਸ ਕਰ ਅੰਮ੍ਰਿਤਸਰ ਦੀ ਲੋਹੜੀ ਨੂੰ ਕਿਸ ਤਰ੍ਹਾਂ ਉਹ ਚਾਰ ਚੰਦ ਲਾਉਣ ਲਈ ਤਿਆਰ ਆ ਔਰ ਕਿਸ ਤਰ੍ਹਾਂ 500 ਤੋਂ ਵੱਧ ਡਿਜ਼ਾਈਨ ਦੀ ਪਤੰਗਾਂ ਲੈ ਕੇ ਉਹ ਆਏ ਆ।
ਸਰ, ਪਤੰਗਾਂ ਦੀ ਵੈਰਾਈਟੀ ਤੇ ਬਹੁਤ ਜ਼ਿਆਦਾ ਹੋ ਗਈ ਹੈ। ਅੱਜ ਕੱਲ੍ਹ ਪਾਕਿਸਤਾਨੀ ਗੁੱਡੀ ਦਾ ਬੜਾ ਟ੍ਰੈਂਡ ਹੋ ਗਿਆ ਹੈ। ਪਹਿਲੇ ਕਾਟਦਾਰ ਗੁੱਡੀ ਚੱਲਦੀ ਸੀ, ਅੱਜ ਕੱਲ੍ਹ ਛਾਪੇ ਵਾਲੀ ਗੁੱਡੀ ਚੱਲਦੀ ਹੈ। ਦੇਖੋ, ਜਿਸ ਤਰ੍ਹਾਂ ਪਾਕਿਸਤਾਨ ਦੇ ਟ੍ਰੈਂਡ ਹੈਗੇ ਹੈ। ਤੇ ਸਾਡੀ ਗੁੱਡੀ 70 ਸਾਲ ਪੁਰਾਣਾ ਸਾਡਾ ਕੰਮ ਹੈ, ਮੇਰੇ ਦਾਦਾ ਜੀ ਦੇ ਟਾਈਮ ਦਾ ਹੈ ਤੇ ਉਸ ਤੋਂ ਬਾਅਦ ਮੇਰੇ ਫਾਦਰ, ਉਸ ਤੋਂ ਬਾਅਦ ਮੈਂ, ਉਸ ਤੋਂ ਬਾਅਦ ਮੇਰੀ ਆਉਣ ਵਾਲੀ ਪੀੜ੍ਹੀ ਕੰਮ ਕਰ ਰਹੀ ਹੈ। 70 ਸਾਲ ਪੁਰਾਣਾ ਕੰਮ ਹੈ। ਇੱਕ ਤਰ੍ਹਾਂ ਦੀ ਗੁੱਡੀ ਦੇ ਤੁਹਾਨੂੰ ਕਮ ਸੇ ਕਮ ਤੇ 500 ਡਿਜ਼ਾਈਨ ਮਿਲੇਗਾ ਸਾਡੇ ਕੋਲੋਂ ਔਰ ਵੈਰਾਈਟੀ ਇੰਨੀ ਕੁ ਹੋਏਗੀ ਪਤੰਗਾਂ ਦੇ ਵਿੱਚ ਵੀ, ਜਿਹੜੀ ਪੂਰੇ ਆਲ ਓਵਰ ਵਰਲਡ ਦੇ ਵਿੱਚ ਵੀ ਕਿਸੇ ਕੋਲ ਨਹੀਂ ਹੋਏਗੀ। ਇੰਨੇ ਕੁ ਡਿਜ਼ਾਈਨ ਹੋਣਗੇ ਔਰ ਇੰਨੀ ਕੁ ਗੁੱਡੀ ਹੋਏਗੀ। ਤਾਵੀ, ਡੇਢ ਤਾਵੀ, ਤਿੰਨ ਤਾਵੀ, ਛੇ ਤਾਵੀ, 12 ਤਾਵੀ, 24 ਤਾਵਾ ਤੱਕ ਗੁੱਡਾ ਸਾਡੇ ਕੋਲੋਂ ਮਿਲੇਗਾ ਅਵੇਲੇਬਲ।
24 ਤਾਵਾ?
24 ਤਾਵਾ, 24 ਤਾਵਾ ਗੁੱਡਾ ਜਿਹੜਾ ਕਿ ਪੂਰੇ ਅੰਮ੍ਰਿਤਸਰ 'ਚ ਕਿਸੇ ਕੋਲ ਨਹੀਂ ਹੋਏਗਾ। 24 ਤਾਵਾ ਗੁੱਡਾ ਯਾਨੀ ਕਿ 24 ਫੁੱਟ ਲੰਬਾ ਗੁੱਡਾ ਹੋਏਗਾ, ਜੋ ਕਿ ਮੇਰੇ ਫਾਦਰ ਨੇ ਹੀ ਬਣਾਇਆ ਇੱਥੇ ਅੰਮ੍ਰਿਤਸਰ ਦੇ ਵਿੱਚ। ਤੇ ਸਪੈਸ਼ਲ ਡੋਰ ਹੋਏਗੀ ਸਾਡੇ ਕੋਲ 16 ਤਾਰ, 18 ਤਾਰ, 21 ਤਾਰ, ਤੇ ਜਿਹੜੀ ਚਾਈਨਾ ਨੂੰ ਵੀ ਵੱਢੇਗੀ ਆਰਾਮ ਦੇ ਨਾਲ। ਜੇ ਹਵਾ ਤੇਜ਼ ਹੋਏਗੀ ਤੇ ਚਾਈਨਾ ਨੂੰ ਵੀ ਆਰਾਮ ਨਾਲ ਵੱਢੇਗੀ। ਚਾਈਨਾ ਡੋਰ ਬਿਲਕੁਲ ਬਿਲਕੁਲ ਯੂਜ਼ ਨਾ ਕਰੋ। ਫਿਰ ਵੀ ਮਾਰਕੀਟ 'ਚ ਵਿਕ ਰਹੀ ਹੈ, ਪਰ ਉਹਦਾ ਬੈਨ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨੇ ਪਤੰਗਾਂ ਦਾ ਕਾਰੋਬਾਰ ਖਰਾਬ ਕੀਤਾ ਹੈ ਤੇ ਬੱਚਿਆਂ ਦੀਆਂ ਜਾਨਾਂ ਜਾ ਰਹੀਆਂ, ਕਈ ਕੁਝ ਹੋ ਰਿਹਾ ਉਹਦੇ ਕਰਕੇ।
ਬਿਲਕੁਲ ਅਮਿਤ ਜੀ, ਮੈਂ ਡੋਰ ਵੱਲ ਵੀ ਆਵਾਂਗਾ, ਲੇਕਿਨ ਸਭ ਤੋਂ ਪਹਿਲਾਂ ਪਤੰਗਾਂ ਦੀ ਗੱਲ ਕਰਾਂਗਾ, ਵੈਰਾਈਟੀ ਦੀ ਗੱਲ ਕਰਾਂਗਾ, ਡਿਜ਼ਾਈਨ ਦੀ ਗੱਲ ਕਰਾਂਗਾ, ਸੋ ਬਸੰਤ ਦੀ ਗੱਲ ਕਰਾਂਗਾ। ਸੋ ਬਸੰਤ ਲਾਹੌਰ ਦੀ, ਲੋਹੜੀ ਅੰਮ੍ਰਿਤਸਰ ਦੀ। ਸੋ ਬਸੰਤ ਜਦੋਂ ਆਂਦੀ ਸੀ ਤੇ ਲਾਹੌਰ ਦੀ ਗੱਲ ਕਰਦੇ ਸੀ ਲੋਕੀ, ਔਰ ਲੋਹੜੀ ਦੀ ਜਦੋਂ ਆਂਦੀ ਸੀ ਸੋ ਅੰਮ੍ਰਿਤਸਰ ਦੀ। ਜਦੋਂ ਇਹ 70 ਸਾਲ ਪੁਰਾਣੀ ਦੀ ਗੱਲ, ਤੁਸੀਂ ਜਿਸ ਤਰ੍ਹਾਂ ਕਹਿੰਦੇ 70 ਸਾਲ ਹੋ ਗਏ ਪਤੰਗਬਾਜ਼ੀ ਨੂੰ ਲੈ ਕੇ, ਜਬ ਖਾਸ ਕਰ ਜਦੋਂ ਛੱਜ ਦੀ ਗੱਲ ਆਉਂਦੀ ਹੈ, ਗੁੱਡਿਆਂ ਦੀ ਗੱਲ ਆਉਂਦੀ ਹੈ, ਸੋ ਬਸੰਤ ਦੀ ਜਦੋਂ ਗੱਲ ਆਉਂਦੀ ਹੈ ਤੇ ਲਾਹੌਰੀ ਗੁੱਡੇ ਜਿਹੜੇ ਉਹ ਨਜ਼ਰ ਆਉਂਦੇ, ਉਹ ਵੀ ਕਾਫੀ ਵੈਰਾਈਟੀ ਹੋਏਗੀ।
ਬਿਲਕੁਲ ਜੀ, ਲਾਹੌਰੀ ਗੁੱਡਿਆਂ ਦਾ ਬਹੁਤ ਟ੍ਰੈਂਡ ਹੋ ਗਿਆ, ਫਿਰ ਦੁਬਾਰਾ ਟ੍ਰੈਂਡ ਆ ਗਿਆ ਲਾਹੌਰੀ ਗੁੱਡਿਆਂ ਦਾ, ਜੋ ਕਿ ਲਾਹੌਰ 'ਚ ਹੀ ਬਣਦੇ ਸੀ, ਹੁਣ ਉਹ ਅੰਮ੍ਰਿਤਸਰ 'ਚ ਵੀ ਬਣਨ ਲੱਗ ਪਏ ਹੈ। ਅੰਮ੍ਰਿਤਸਰ ਇਸ ਟਾਈਮ ਇੰਡੀਆ ਦੀ ਸਭ ਤੋਂ ਬੈਸਟ ਗੁੱਡੀ ਬਣਨ ਲੱਗ ਪਈ ਹੈ, ਜਿਹੜੇ ਪੂਰੇ ਇੰਡੀਆ ਦੇ ਵਿੱਚ, ਪੂਰੇ ਵਰਲਡ 'ਚ ਸਪਲਾਈ ਹੋਣ ਲੱਗ ਪਈ ਹੈ, ਕਿਉਂਕਿ ਉਹ ਲਾਹੌਰੀ ਗੁੱਡੇ ਪੁਰਾਣਾ ਟ੍ਰੈਂਡ ਫੇਰ ਆ ਗਿਆ ਹੈ। ਪਾਕਿਸਤਾਨੀ ਡਿਜ਼ਾਈਨ, ਜਿਸ ਤਰ੍ਹਾਂ ਪਤੰਗਾਂ ਦੇ ਡਿਜ਼ਾਈਨ ਹੁੰਦੇ ਸੀ, ਘੈਲ, ਟੀਰਾ, ਸ਼ਸਤਰੂ, ਦਬਾਜ, ਇਹ ਪਤੰਗਾਂ ਦੇ ਪੁਰਾਣੇ ਡਿਜ਼ਾਈਨ ਹੈਗੇ ਸੀ, ਉਹ ਫੇਰ ਦੁਬਾਰਾ ਉਹ ਟ੍ਰੈਂਡਿੰਗ ਦੇ ਵਿੱਚ ਆ ਗਏ ਹੈ, ਕਿਉਂਕਿ ਪੁਰਾਣੀਆਂ ਚੀਜ਼ਾਂ ਦੇ ਡਿਜ਼ਾਈਨ ਹੀ ਸਭ ਤੋਂ ਬੈਸਟ ਹੁੰਦੇ ਨੇ।
ਸੋ ਅੰਮ੍ਰਿਤਸਰ ਦੀ ਗੱਲ ਕਰਾਂ, ਸੋ ਪਤੰਗਬਾਜ਼ਾਂ ਦੇ ਸ਼ੌਕੀਨਾਂ ਦੀ ਗੱਲ ਕਰਾਂ, ਸੋ ਕੰਪਰੋਮਾਈਜ਼ ਕੋਈ ਨਹੀਂ ਹੈ ਪਤੰਗ ਦੇ ਨਾਲ। ਗੁੱਡੀ ਵਧੀਆ ਦੇਣੀ ਹੈ ਤਾਂ ਕਿ ਆਸਮਾਨ ਦੇ ਵਿੱਚ ਪਤੰਗਬਾਜ਼ ਦੇ ਸ਼ੌਕੀਨ ਜਿਹੜੀ ਹੈ ਆਪਣੀ ਸ਼ੌਂਕ ਪੂਰਾ ਕਰ ਸਕਣ।
ਸਰ, ਕਸਟਮਰ ਆਂਦਾ, ਕਸਟਮਰ ਕਹਿੰਦਾ ਕਿ ਬੈਸਟ ਕੁਆਲਿਟੀ ਹੋਵੇ, ਪੇਪਰ ਵਧੀਆ ਲੱਗਾ ਹੋਵੇ, ਤੀਲਾ ਵਧੀਆ ਲੱਗਾ ਹੋਵੇ ਔਰ ਸੇਕੀ ਤੀਲੀ ਹੋਵੇ ਔਰ ਛਿਲਾਈ ਦੀ ਤੀਲੀ ਹੋਵੇ, ਜਿਹੜੀ ਕਿ ਗੁੱਡੀ ਤਿੰਨ ਗੋੜ ਤੇ ਜਾਵੇ ਤੇ ਆਰਾਮ ਨਾਲ ਤਿੰਨ ਗੋੜ ਤੇ ਵੀ ਇਸ਼ਾਰੇ ਨਾਲ ਕੰਮ ਕਰੇ। ਤੇ ਸਾਡੇ ਨਾਲ ਕੁਆਲਿਟੀ ਦਾ ਕੋਈ ਕੰਪਰੋਮਾਈਜ਼ ਨਹੀਂ, ਆਪਾਂ ਕੁਆਲਿਟੀ ਦਾ ਕੋਈ ਕੰਪਰੋਮਾਈਜ਼ ਨਹੀਂ ਕਰੀਦਾ, ਮਹਿੰਗਾਈ ਚਾਹੇ ਜਿੰਨੀ ਮਰਜ਼ੀ ਹੋ ਜਾਏ, ਬਟ ਕਸਟਮਰ ਖਰੀਦ ਰਹੇ ਨੇ, ਕਸਟਮਰ ਕਹਿੰਦਾ ਸਾਨੂੰ ਕੁਆਲਿਟੀ ਚਾਹੀਦੀ ਹੈ, ਕੁਆਲਿਟੀ ਨਾਲ ਕੋਈ ਮੇਨਟੇਨੈਂਸ ਨਹੀਂ।
70 ਸਾਲ ਦੇ ਇਤਿਹਾਸ ਦੇ ਵਿੱਚ ਗੁਜਰਾਤ ਦੇ ਵਿੱਚ ਵੀ ਕਾਫੀ ਤੁਹਾਡੀ ਪਤੰਗਾਂ ਜਾਂਦੀ ਰਹੀ, ਸੋ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਪੈਕਿੰਗ ਕਾਫੀ ਜਾਂਦੀ ਰਹੀ ਹੈ, ਖਾਸ ਕਰ ਗੁਜਰਾਤ ਫੈਸਟੀਵਲ ਦੇ ਵਿੱਚ ਵੀ ਕਾਫੀ ਰੌਣਕਾਂ ਲੱਗਦੀਆਂ।
ਬਿਲਕੁਲ ਜੀ, ਗੁਜਰਾਤ ਅਹਿਮਦਾਬਾਦ ਦਾ ਸਭ ਤੋਂ ਬੈਸਟ ਹੈ। ਅਹਿਮਦਾਬਾਦ ਦੇ ਵਿੱਚ ਸਭ ਤੋਂ ਮਹਿੰਗੀ ਗੁੱਡੀ ਵਿਕਦੀ ਹੈ ਔਰ ਸਭ ਤੋਂ ਕੁਆਲਿਟੀ ਦੀ ਗੁੱਡੀ ਵਿਕਦੀ ਹੈ, ਜੋ ਕਿ ਸਾਡੀ ਵੀ ਬਹੁਤ ਗੁੱਡੀ ਅਹਿਮਦਾਬਾਦ ਜਾਂਦੀ ਹੈ। ਉਸ ਤੋਂ ਦੌਰਾਨ ਵੀ ਅੰਮ੍ਰਿਤਸਰ ਵੀ ਹੁਣ ਬੜਾ ਟ੍ਰੈਂਡਿੰਗ ਹੋ ਗਿਆ ਕਿ ਕਸਟਮਰ ਕਹਿੰਦਾ ਕਿ ਪੈਸੇ ਦੀ ਕੋਈ ਚਿੰਤਾ ਨਹੀਂ, ਕੁਆਲਿਟੀ ਹੋਣੀ ਚਾਹੀਦੀ ਹੈ। ਕਸਟਮਰ ਨੂੰ ਉਹੀ ਚੀਜ਼ ਕੁਆਲਿਟੀ ਗੁਜਰਾਤ ਵਾਲੀ ਅੰਮ੍ਰਿਤਸਰ 'ਚ ਵੀ ਪ੍ਰੋਵਾਈਡ ਕਰਵਾ ਕੇ
ਸੋ ਅਮਿਤ ਜੀ, ਤੀਲਿਆਂ ਦੀ ਗੱਲ ਹੁੰਦੀ ਹੈ, ਕਈ ਕਹਿੰਦੇ ਕਿ ਗੁੱਡੀ ਬਣਾਤੀ, ਉਹ ਗੁੱਡੀ ਨਹੀਂ ਹੁੰਦੀ ਹੈ, ਕਾਫੀ ਕੁਝ ਦੇਖਣਾ ਪੈਂਦਾ ਵਾ ਟੈਕਨੀਕਲ।
ਬਿਲਕੁਲ ਜੀ, ਟੈਕਨੀਕਲ ਬੜਾ ਕੁਝ ਦੇਖਣਾ ਪੈਂਦਾ ਹੈ। ਤੀਲਾ ਇੱਕ ਸੇਕ ਕੇ ਤੀਲਾ ਲੱਗਣਾ, ਇੱਕ ਕਲਕੱਤੇ ਦਾ ਤੀਲਾ ਆਂਦਾ, ਇੱਕ ਤੁਲਸੀਪੁਰ ਦਾ ਤੀਲਾ ਆਂਦਾ, ਇੱਕ ਵਾਂਸ ਹੁੰਦਾ ਜਿਹੜਾ ਬੈਂਬੋ ਵਾਂਸ, ਉਹਨੂੰ ਪਾੜ ਕੇ ਤੇ ਤੀਲੀ ਬਣਾਈ ਜਾਂਦੀ ਹੈ, ਜੋ ਕਿ ਹਰ ਕਿਸੇ ਦਾ ਵੱਸ ਦਾ ਰੋਗ ਨਹੀਂ ਹੈਗਾ, ਜੋ ਉਹ ਕੀ ਆਪਾਂ ਉਹ ਵਾਂਸ ਦੀ ਤੀਲੀ ਦੀ ਗੁੱਡੀ ਬਣਾਈ ਦੀ ਹੈ ਸਾਰੀ।
ਸੋ ਨਵੇਂ ਸਾਲ ਦੀ ਛੁੱਟੀਆਂ ਤੋਂ ਪਤੰਗਬਾਜ਼ੀ ਜਿਹੜੀ ਸ਼ੁਰੂ ਹੋ ਜਾਂਦੀ ਹੈ ਔਰ ਚੰਦ ਦਿਨ ਰਹਿ ਗਏ ਆ, ਸੋ ਪਤੰਗਬਾਜ਼ੀ ਨੂੰ ਲੈ ਕੇ, ਲੇਕਿਨ ਡੋਰ ਤੇ ਵੀ ਗੱਲ ਕਰਾਂਗਾ। ਸੋ ਬਿਲਕੁਲ ਕਿਹੜੀਆਂ ਡੋਰ ਹੈਗੀਆਂ ਵਾ ਜਿਹੜੀ ਚਾਈਨਾ ਕੋ, ਖਾਸ ਕਰ ਚਾਈਨਾ ਕਾਤਲ ਡੋਰ, ਕਾਤਲ ਡੋਰ ਨੂੰ ਹਰ ਕੋਈ ਅਵੋਇਡ ਕਰਨਾ ਚਾਹੁੰਦਾ ਹੈ ਔਰ ਇੰਡੀਅਨ ਡੋਰ ਨੂੰ ਬਿਲਕੁਲ ਉਡਾਉਣਾ ਚਾਹੁੰਦਾ ਵਾ, ਲੇਕਿਨ ਲੋਕ ਇਹੀ ਸੋਚਦੇ ਕਿ ਖਾਸ ਕਰ ਜੇ ਕਿਸੇ ਨੇ ਚਾਈਨਾ ਡੋਰ ਉਡਾਈ ਹੋਵੇ ਤਾਂ ਉਹ ਕੱਟੇਗੀ ਨਹੀਂ ਕੱਟੇਗੀ, ਲੇਕਿਨ ਤੁਹਾਡੇ ਕੋਲ ਸਪੈਸ਼ਲ ਡੋਰ ਆ ਔਰ ਹਰ ਸਾਲ ਲੋਕੀ ਕਾਫੀ ਵੱਡੀ ਤਾਦਾਦ ਦੇ ਵਿੱਚ ਲੈ ਕੇ ਜਾਂਦੇ ਆ। ਤੇ ਉਹ ਡਰੈਗਨ ਤੇ ਵਾਰ ਦੀ ਗੱਲ ਹੁੰਦੀ ਤਾਂ ਇੰਡੀਅਨ ਧਾਗਾ ਜਿਹੜਾ ਹੈਗਾ ਵਾ, ਸੋ ਅਮਿਤ ਜੀ, ਕੀ ਖਾਸੀਅਤ ਹੈਗੀ ਹੈ, ਕਿਉਂਕਿ ਵੱਡੀ ਤਾਦਾਦ ਦੇ ਵਿੱਚ ਲੋਕ ਤੁਹਾਡੇ ਕੋਲ ਲੈ ਕੇ ਜਾਂਦੇ ਆ?
ਦੇਖੋ ਜੀ, ਜਿਹੜੇ ਤੇ ਵੱਡੀ ਗੁੱਡੀ ਉਡਾਉਣ ਦੇ ਸ਼ੌਕੀਨ ਨੇ, ਉਹਦੇ ਵਾਸਤੇ ਸਪੈਸ਼ਲ ਧਾਗਾ ਬਣਾਇਆ ਹੈ, 18 ਤਾਰ। ਇਹ ਦੇਖੋ, 18 ਤਾਰ ਧਾਗਾ ਹੈ ਜਿਹੜਾ ਕਾਟਨ ਦਾ ਹੈ, ਇੰਡੀਅਨ। ਇਹ ਟੁੱਟ ਵੀ ਜਾਂਦਾ, ਬਟ ਜਿਹੜਾ ਗੁੱਡੀ ਦੀ ਕਾਟ ਹੈ, ਇਹ ਦੇਖੋ, ਪੂਰੀ ਸਟਰੈਂਥ ਹੋਏਗੀ, ਪਰ ਇਹ ਧਾਗਾ ਕਾਟਨ ਦਾ, ਇੰਡੀਅਨ ਡੋਰ ਹੈ, ਇਹਦਾ ਕੋਈ ਨੁਕਸਾਨ ਨਹੀਂ, ਪਰ ਚਾਈਨਾ ਡੋਰ ਨੂੰ 2 ਮਿੰਟ ਤੋਂ ਪਹਿਲੇ ਕੱਟੇਗਾ ਇਹ। ਇਹ 100% ਗਰੰਟੀ ਹੈ।
ਫਿਰ 18 ਤਾਰ ਤੋਂ ਬਾਅਦ ਆ ਜਾਂਦਾ 16 ਤਾਰ, 16 ਤਾਰ ਤੋਂ ਬਾਅਦ ਆ ਜਾਏਗਾ ਸਾਡੇ ਕੋਲ ਜੀ 32 ਤਾਰ, 32 ਤਾਰ ਤੋਂ ਬਾਅਦ ਆਏਗਾ 21 ਤਾਰ, 12 ਤਾਰ ਗੋਲਡ। ਜਿਹੜੀਆਂ ਵੀ ਚੀਜ਼ਾਂ ਦਵਾਂਗੇ ਤੁਹਾਨੂੰ, ਵੱਡੀ ਛੋਟੀ ਗੁੱਡੀ ਦੇ ਅਨੁਸਾਰ ਦਵਾਂਗੇ। ਜਿਹੜਾ ਕਸਟਮਰ ਛੋਟੀ ਗੁੱਡੀ ਉਡਾਉਣਾ ਚਾਹੁੰਦਾ ਹੈ, ਉਹਨੂੰ ਛੋਟੀ ਹਲਕੀ ਡੋਰ ਦਵਾਂਗੇ ਜਿਹੜੀ ਚਾਈਨਾ ਨੂੰ ਵੱਢੇਗੀ, ਤੇ ਜਿਹੜਾ ਵੱਡੀ ਗੁੱਡੀ ਉਡਾਉਣਾ ਚਾਹੁੰਦਾ, ਉਹਨੂੰ ਭਾਰੀ ਡੋਰ ਦਵਾਂਗੇ ਜਿਹੜੀ ਚਾਈਨਾ ਨੂੰ ਵੱਢੇਗੀ। ਹੈ ਇੰਡੀਅਨ ਡੋਰ ਹੈ, ਇਹ ਕਾਟਨ ਦੀ ਡੋਰ ਹੈ, ਸਪੈਸ਼ਲ ਡੋਰ ਹੈ।
ਸੋ ਇਹ ਲੋਕ ਕਹਿੰਦੇ ਕਿ ਜਿਹੜੀ ਇਹ ਇੰਡੀਅਨ ਡੋਰ ਨਾਲ ਬਹੁਤਾ ਵੱਡਾ ਗੁੱਡਾ ਨਹੀਂ, ਜਿਵੇਂ 24 ਤਾਰ ਕਹਿ ਰਹੇ, 18 ਤਾਰ ਕਹਿ ਰਹੇ, 20 ਤਾਰ ਕਹਿ ਰਹੇ, ਇਹ ਗੁੱਡੀ ਉੱਡ ਜਾਏਗੀ ਸਾਰੀ?
ਬਿਲਕੁਲ ਜੀ, ਇਹ 24 ਤਾਰ ਨਾਲ ਸਾਰੀ ਗੁੱਡੀ ਉੱਡੇਗੀ, 6 ਤਾਵਾ ਤੱਕ ਗੁੱਡਾ ਆਰਾਮ ਨਾਲ ਉੱਡੇਗਾ, ਪਰ ਹੋਏਗਾ ਕਾਟਨ, ਕੋਈ ਜਾਨਲੇਵਾ, ਕੋਈ ਕਾਤਲ ਡੋਰ ਨਹੀਂ ਹੈ। 24 ਤਾਵਾ ਗੁੱਡਾ ਵੀ ਆਰਾਮ ਨਾਲ ਉੱਡੇਗਾ, ਪਰ ਹੈ ਥੋੜੀ ਕਾਸਟਲੀ ਹੈ, ਬਟ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਕਸਟਮਰ ਕਹਿੰਦਾ ਸਾਲ ਬਾਅਦ ਲੋਹੜੀ ਆਣੀ ਹੈ, ਸਾਨੂੰ ਸ਼ੌਂਕ ਦਾ ਕੋਈ ਮੁੱਲ ਨਹੀਂ ਹੈ, ਸ਼ੌਂਕ ਦਾ ਸਾਲ ਬਾਅਦ ਲੋਹੜੀ ਆਣੀ।
ਲੋਕਾਂ ਨੂੰ ਕੀ ਅਵੇਅਰ ਕਰਦੇ ਹੋ? ਕਿਉਂਕਿ ਖਾਸ ਕਰ ਗੱਟੂ ਨੂੰ ਲੈ ਕੇ ਬੱਚੇ ਕਾਫੀ ਔਰ ਕਾਫੀ ਲੋਕ ਅਵੇਅਰ ਵੀ ਹੋ ਰਹੇ, ਲੋਕਾਂ ਨੂੰ ਕਿਸ ਤਰ੍ਹਾਂ ਅਵੇਅਰ ਕਰਦੇ ਹੋ?
ਸਰ ਦੇਖੋ, ਸਾਲ ਬਾਅਦ ਸ਼ੌਂਕ ਆਣਾ, ਲੋਹੜੀ ਇੱਕ ਸਾਲ ਬਾਅਦ ਆਣੀ ਹੈ, ਤੇ ਆਪਾਂ ਸ਼ੌਂਕ ਕਰਨਾ ਇੰਜੋਏ ਲਈ ਕਿ ਕਿਸੇ ਦੀ ਜਾਨਲੇਵਾ ਹਮਲਾ ਨਹੀਂ ਕਰਨਾ। ਤੇ ਸ਼ੌਂਕ ਦਾ ਮਤਲਬ ਹੈ ਕਿ ਤੁਸੀਂ ਗੁੱਡੀ ਕੱਟਣੀ ਹੈ, ਜੇ ਚਾਰ ਤੁਸੀਂ ਕੱਟ ਲੋਗੇ, ਇੱਕ ਕੱਟੀ ਵੀ ਜਾਏਗੀ ਤੇ ਕੋਈ ਦਿੱਕਤ ਨਹੀਂ, ਪਰ ਮਜ਼ਾ ਤੇ ਆਏਗਾ ਨਾ ਸ਼ੌਂਕ ਨਾਲ। ਡੋਰ ਦੇ ਨਾਲ, ਧਾਗੇ ਦੇ ਨਾਲ ਇਹ ਮਜ਼ਾ ਹੈ ਕਿ ਗੁੱਡੀ ਨੂੰ ਜਿਸ ਤਰ੍ਹਾਂ ਮਰਜ਼ੀ ਤੁਸੀਂ ਮੋੜ ਸਕਦੇ ਹੋ। ਤੇ ਪਲਾਸਟਿਕ ਦੀ ਡੋਰ, ਜਿਹੜੀ ਚਾਈਨਾ ਦੀ ਡੋਰ ਹੈ, ਉਹਨਾਂ ਨਾਲ ਤੁਸੀਂ ਮੋੜ ਨਹੀਂ ਸਕਦੇ ਕਿਉਂਕਿ ਉਹ ਟੁੱਟਦੀ ਨਹੀਂ, ਉਹ 'ਚ ਸਟ੍ਰੈਚ ਬਹੁਤ ਹੈ। ਇਹ 'ਚ ਕੋਈ ਸਟ੍ਰੈਚ ਨਹੀਂ ਹੈ, ਕਾਟਨ ਦੀ ਡੋਰ ਹੈ, ਆਰਾਮ ਨਾਲ ਤੁਸੀਂ ਮੋੜ ਤੋੜ ਸਕਦੇ ਹੋ। ਥੋੜਾ ਬਹੁਤਾ ਵੱਲ ਹੈ ਗੁੱਡੀ ਨੂੰ, ਤੁਸੀਂ ਆਰਾਮ ਨਾਲ ਚਾਈਨਾ ਨੂੰ ਕੱਟ ਸਕਦੇ ਹੋ।
ਪਤੰਗਬਾਜ਼ੀ ਦੀ ਗੱਲ ਕਰਾਂ, ਕਿਹੜੇ ਕਿਹੜੇ ਨਾਮ ਜਿਹੜੇ ਮਸ਼ਹੂਰ ਹੁੰਦੇ, ਜਿਹੜੇ ਲੋਕਾਂ ਦੇ ਮੂੰਹ ਤੇ ਚੜੇ ਹੁੰਦੇ ਆ?
ਦੇਖੋ ਜੀ, ਪਤੰਗਾਂ ਦੇ ਵਿੱਚ ਡਿਜ਼ਾਈਨ ਆ ਗਿਆ, ਤਬਾਜ ਆ ਗਿਆ, ਗੁਲਹਿਰ ਆ ਗਈ, ਸ਼ਸਤਰੂ ਆ ਗਿਆ, ਟੀਰਾ ਆ ਗਿਆ, ਪਾਕਿਸਤਾਨੀ ਡਿਜ਼ਾਈਨ ਆ ਗਿਆ, ਘੈਲ ਆ ਗਈ, ਬੜੇ ਡਿਜ਼ਾਈਨ ਨੇ, ਅੱਖੜ ਗੁੱਡੇ ਆ ਗਏ, ਚੰਦਰਮਾ ਤਾਰਾ ਆ ਗਿਆ, ਮੱਛੀਆਂ ਵਾਲੇ ਗੁੱਡੇ ਆ ਗਏ, ਸਟਾਰ ਆ ਗਿਆ।
ਇਹ ਪੰਜਾਬੀ ਹੈ।
ਪੰਜਾਬੀ ਹੈ, ਇਹ ਪੰਜਾਬੀ।
ਛੱਜ ਆ ਗਏ, ਚਾਂਦ ਤਾਰਾ ਆ ਗਏ,
ਨਖਲਾਊ ਕਾਟ ਆ ਗਿਆ, ਛੱਜ ਆ ਗਏ, ਇਹ ਭੂਤ ਆ ਗਿਆ। ਇਹ ਪੁਰਾਣੇ ਟਿਪੀਕਲ ਡਿਜ਼ਾਈਨ ਹੈਗੇ ਨੇ ਜਿਹੜੇ ਅੰਮ੍ਰਿਤਸਰੀ ਡਿਜ਼ਾਈਨ ਗਿਣੇ ਗਏ ਨੇ।
ਸੋ ਬਿਲਕੁਲ, ਔਰ ਪਤੰਗਬਾਜ਼ੀ ਦੀ ਗੱਲ ਕਰਾਂ, ਸੋ ਪਤੰਗਬਾਜ਼ੀ ਦੀ ਅਗਰ ਕੋਈ ਗੱਲ ਹੁੰਦੀ ਹੈ ਅੰਮ੍ਰਿਤਸਰ ਦੇ ਵਿੱਚ, ਅਗਰ ਪਤੰਗਾਂ ਦੇ ਸ਼ੌਕੀਨ ਜਿਹੜੇ ਆ, ਪਤੰਗਬਾਜ਼ੀ ਦੇ ਸ਼ੌਕੀਨ ਹੈਗੇ ਆ, ਸੋ ਮਨਮੋਹਨ ਜੀ ਜਿਹੜੇ ਕਿ ਬਿਲਕੁਲ, ਇੱਕ ਹੋਰ ਅਮਿਤ ਜੀ, ਮਨਮੋਹਨ ਜੀ ਬਿਲਕੁਲ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ, ਕਹਿੰਦੇ ਕਿ ਝੀਂ ਇੱਕ ਅੱਲ ਹੈਗੀ ਹੈ ਜਿੱਥੋਂ ਜਾਣੇ ਜਾਂਦੇ ਆ ਕਿ ਇਹ ਮਨਮੋਹਨ ਝੀਂ ਜਿਹੜੀ ਹੈ ਪਤੰਗਬਾਜ਼ੀ ਹੈ ਔਰ ਖਾਸ ਕਰ ਸ਼ੌਕੀਨਾਂ ਲਈ ਸਭ ਤੋਂ ਵਧੀਆ ਪਤੰਗਬਾਜ਼ੀ ਹੈ।
ਦੇਖੋ ਜੀ, ਮੇਰੇ ਫਾਦਰ ਛੋਟੇ ਹੁੰਦੇ 8 ਸਾਲ ਦੀ ਉਮਰ 'ਚ ਗਰਾਊਂਡ ਜਾਂਦੇ ਸੀ ਆਪਣੇ ਫਾਦਰ ਦੇ ਨਾਲ। ਪਾਥੀ ਗਰਾਊਂਡ 'ਚ ਪੇਚੇ ਹੁੰਦੇ ਸੀ ਉਸ ਟਾਈਮ, ਸਾਨੂੰ ਜਿਸ ਤਰ੍ਹਾਂ ਫਾਦਰ ਦੱਸਦੇ, ਕਿਲੇ ਦੀ ਗਰਾਊਂਡ ਜਿਹਨੂੰ ਗੋਬਿੰਦਗੜ੍ਹ ਫੋਰਟ ਕਿਹਾ ਜਾਂਦਾ, ਉੱਥੇ ਪਹਿਲੇ ਪੇਚੇ ਹੁੰਦੇ ਸੀ ਸਭ ਤੋਂ ਪੁਰਾਣੇ।
ਕਿਲੇ ਦੀ ਗਰਾਊਂਡ।
ਤੇ ਮੇਰੇ ਫਾਦਰ 8 ਸਾਲ ਦੀ ਉਮਰ ਜਾਂਦੇ ਸੀ ਤੇ ਪਿੰਨੇ ਦਾ ਰਿਵਾਜ ਹੁੰਦਾ ਸੀ ਪੁਰਾਣੇ ਅੰਮ੍ਰਿਤਸਰ ਪਿੰਨੇ ਦਾ, ਉਹ ਪਿੰਨਾ ਪੀੜ੍ਹੀਆਂ ਵਾਲਾ ਪਿੰਨਾ।
ਪੀੜ੍ਹੀਆਂ ਵਾਲਾ।
ਤੇ ਪੀੜ੍ਹੀਆਂ ਵਾਲਾ ਪਿੰਨਾ ਫੜਦੇ ਫੜਦੇ ਕਿਤੇ ਪੇਚੇ ਤੇ ਨਜ਼ਰ ਪੈ ਗਈ ਤੇ ਮੇਰੇ ਦਾਦੇ ਨੇ ਮੇਰੇ ਫਾਦਰ ਨੂੰ ਛੱਡੀ ਇੱਕ ਦੋ ਤੇ ਕਹਿੰਦੇ, "ਇਹ ਕੀ ਕਰ ਰਿਹਾ ਤੂੰ? ਪੇਚੇ ਵੱਲ ਧਿਆਨ।" ਗੁੱਡੀ ਦਾ ਮਜ਼ਾ ਤਦ ਹੈ ਕਿ ਤੁਸੀਂ ਜੇ ਮਗਰ ਫੜਨ ਵਾਲਾ ਪਿੰਨਾ ਵੀ ਧਿਆਨ ਉਹਦੇ ਵੱਲ ਹੋਵੇ। ਤੇ ਫਿਰ ਉੱਥੋਂ ਅੱਲ ਪੈ ਗਈ ਝੀਂ ਦੀ, ਤੇ ਇਸ ਕਰਕੇ ਝੀਂ ਦੇ ਨਾਮ ਤੋਂ ਪਤੰਗਬਾਜ਼ੀ ਮਸ਼ਹੂਰ ਹੋ ਗਈ ਸਰ।
ਤਿੰਨ ਪੀੜ੍ਹੀਆਂ ਇੱਕ ਹੈ ਤੇ ਚੌਥੀ ਪੀੜ੍ਹੀ ਤਿਆਰ ਹੋ ਰਹੀ ਹੈ। ਸੋ ਬਿਲਕੁਲ ਪੀੜ੍ਹੀਆਂ ਦਰ ਪੀੜ੍ਹੀਆਂ 70 ਸਾਲਾਂ ਤੋਂ ਪਤੰਗਬਾਜ਼ੀ ਨੂੰ ਜਿਹੜਾ ਵਾ ਬਿਲਕੁਲ ਨਾਮ ਜਿਹੜਾ ਵਾ, ਕੁਆਲਿਟੀ ਦੀ ਗੱਲ ਕਰੀਏ, ਸੋ ਮਨਮੋਹਨ ਝੀਂ ਜਿਹੜੇ ਪੁਤਲੀ ਘਰ ਚੌਂਕ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਜਿਹੜਾ ਕੁਆਲਿਟੀ ਨਾਲ ਸਮਝੌਤਾ ਨਹੀਂ ਕਰਦੇ। ਔਰ ਪਤੰਗਬਾਜ਼ੀ ਦੇ ਇੰਨੇ ਡਿਜ਼ਾਈਨ ਹੈਗੇ ਆ, ਪਤੰਗ ਦੇ ਇੰਨੇ ਡਿਜ਼ਾਈਨ ਹੈਗੇ ਕਿ ਸ਼ਾਇਦ ਮੈਂ ਅਗਰ ਦੇਖਣਾ ਚਾਹਵਾਂ ਤੇ ਸਾਰਾ ਦਿਨ ਲੱਗ ਜਾਏ। ਸੋ 500 ਤੋਂ ਵੱਧ ਡਿਜ਼ਾਈਨ ਹੈਗੇ ਔਰ ਹਰ ਤਰ੍ਹਾਂ ਦੀ ਪਤੰਗ ਹੈਗੀ ਹੈ, ਚਾਹੇ ਉਹ ਛੱਜ ਹੋਵੇ, ਪਰਾ ਹੋਵੇ, ਜਿਹੜੇ ਪੰਜਾਬੀ ਦੇ ਕਹਿੰਦੇ ਆ, ਲਖਨਊ ਕਾਟ ਹੋਵੇ, ਪਤੰਗ ਹੋਵੇ, ਕੁੱਪ ਹੋਵੇ, ਕਈ ਪਤੰਗਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਹੈਗੀਆਂ ਵਾ ਜਿਨ੍ਹਾਂ ਦੇ ਨਾਮ ਜਿਹੜੇ ਲੋਕਾਂ ਦੇ ਮੂੰਹ ਤੇ ਚੜ੍ਹੇ ਹੁੰਦੇ, ਬੱਚਿਆਂ ਦੇ ਮੂੰਹ ਤੇ, ਉਹ ਸਭ ਹਰ ਤਰ੍ਹਾਂ ਦੀ, ਉਸ ਤੋਂ ਵੀ ਵੱਧ ਜਿਹੜੀ ਆ ਪਤੰਗਾਂ ਇੱਥੇ ਹੈਗੀਆਂ ਵਾ। ਸੋ ਮਨਮੋਹਨ ਜੀ ਜਿਹੜੇ ਕਿ ਪੁਤਲੀ ਘਰ ਚੌਂਕ ਤੇ ਔਰ ਪਤੰਗਬਾਜ਼ੀ ਦੇ ਸ਼ੌਕੀਨਾਂ ਲਈ ਇਹੋ ਜਿਹੀ ਪਤੰਗਾਂ ਲੈ ਕੇ ਆਉਂਦੇ ਆ ਜਿਹੜੀ ਆਸਮਾਨ ਦੇ ਵਿੱਚ ਉਸ ਸ਼ੌਂਕ ਨੂੰ ਪੂਰਾ ਕਰਦੀ ਹੈ। ਔਰ ਖਾਸ ਕਰ ਚਾਈਨੀਜ਼ ਡੋਰ ਦੀ ਗੱਲ ਕਰਦੇ ਆ, ਡਰੈਗਨ ਤੇ ਵਾਰ ਕਰਨ ਵਾਲੀ ਡੋਰ ਜਿਹੜੀ 18 ਤਾਰ, 21 ਤਾਰ, 16 ਤਾਰ, ਬਿਲਕੁਲ ਇਹ ਪਤੰਗਬਾਜ਼ੀ ਨੂੰ ਇੱਕ ਵਧੀਆ ਜਿਹੜਾ ਮੁਕਾਮ ਦਿੰਦੀ, ਕਿਉਂਕਿ ਜਦੋਂ ਆਪਾਂ ਕੁਝ ਸਮੇਂ ਪਿੱਛੇ ਚੱਲ ਜਾਈਏ ਤਾਂ ਇੰਡੀਅਨ ਧਾਗੇ ਦੀ ਡੋਰ ਨਾਲ ਜੋ ਪੇਚਾ ਹੁੰਦਾ ਸੀ, ਉਹੀ ਅਸਲ ਮਜ਼ਾ ਹੁੰਦਾ ਸੀ। ਲੇਕਿਨ ਡਰੈਗਨ ਡੋਰ ਨੇ ਆ ਕੇ ਜਿੱਥੇ ਕਾਤਲ ਡੋਰ ਕਿਹਾ ਜਾਂਦਾ, ਜਿੱਥੇ ਜਾਨ ਲੈਣਾ ਸ਼ੁਰੂ ਕੀਤਾ, ਉੱਥੇ ਪਤੰਗਬਾਜ਼ੀ ਦੇ ਜਿਹੜੇ ਅਸਲ ਸ਼ੌਕੀਨ ਸੀਗੇ, ਉਹਨਾਂ ਨੂੰ ਵੀ ਪਿੱਛੇ ਹਟਾ ਕੇ ਰੱਖਤਾ। ਲੇਕਿਨ ਇੱਕ ਵਾਰ ਫਿਰ ਪੁਲਿਸ ਅਗਰ ਸਖਤੀ ਕਰ ਰਹੀ ਹੈ ਔਰ ਲਗਾਤਾਰ ਸਖਤੀ ਕਰ ਰਹੀ ਹੈ ਔਰ ਲੋਕ ਵੀ ਜਾਗਰੂਕ ਹੋ ਰਹੇ ਹੈ ਔਰ ਇੰਡੀਅਨ ਡੋਰ ਨੂੰ ਜਦੋਂ ਪਤੰਗ ਨਾਲ ਪਤੰਗ ਉਡਾਣਗੇ ਤਾਂ ਮਜ਼ਾ ਜਿਹੜਾ ਦੁਬਾਰਾ ਫਿਰ ਲੌਟ ਕੇ ਆਏਗਾ। ਔਰ ਜਦੋਂ ਗੱਲ ਕਰੀਏ ਲਾਹੌਰ ਦੀ ਤੇ ਬਸੰਤ ਦੀ, ਤੇ ਅੰਮ੍ਰਿਤਸਰ ਦੀ ਤੇ ਲੋਹੜੀ ਦੀ, ਸੋ ਅੰਮ੍ਰਿਤਸਰ ਦੇ ਵਿੱਚ ਮਨਮੋਹਨ ਜੀ ਪੁਤਲੀ ਘਰ ਚੌਂਕ ਦੇ ਵਿੱਚ ਜਿਹੜੇ ਕਿ ਰੰਗ ਬਰੰਗੀ 500 ਤੋਂ ਵੱਧ ਡਿਜ਼ਾਈਨ ਜਿਹੜੀ ਪਤੰਗਾਂ ਲੈ ਕੇ ਆਏ ਔਰ ਪਤੰਗ ਵਧੀਆ ਹੋਏਗੀ, ਇਹਨਾਂ ਕੋਈ ਸਮਝੌਤਾ ਨਹੀਂ, ਕਿਉਂਕਿ ਸ਼ੌਕੀਨਾਂ ਦਾ ਸ਼ੌਕ ਪੂਰਾ ਕਰਨਾ ਇਹਨਾਂ ਦਾ ਬਿਲਕੁਲ ਇੱਕ ਪਿਛਲੇ 70 ਸਾਲਾਂ ਤੋਂ ਫਰਜ਼ ਨਿਭਾ ਰਹੇ ਆ।